ਪ੍ਰਾਪਲ ਇੱਕ ਚੀਨ ਸਨੇਚਿੰਗ ਹੋਈ ਸੀ ਇੱਕ ਲੇਡੀ ਸੀਗੇ ਉਹ ਸਕੂਲ ਟੀਚਰ ਨੇ ਰਿਕਸ਼ੇ ਤੇ ਜਾ ਰਹੀ ਸੀ ਦੋ ਮੁੰਡੇ ਜਿਨ੍ਹਾਂ ਨੇ ਮੁੰਨ ਬੰਨੇ ਹੋਏ ਸੀ ਆਪਣੇ ਉਹ ਮੋਟਰਸਾਈਕਲ ਤੇ ਆਏ ਸੀ ਤੇ ਉਹਨਾਂ ਦੀ ਚੀਨ ਸਨੇਚ ਕਰਕੇ ਲੈ ਗਏ ਸੀ ਉਹਨਾਂ ਨੂੰ ਚਾਕੂ ਦਿਖਾ ਕੇ ਇਹ ਇਨਸੀਡੈਂਟ ਜੋ ਲੇਡੀ ਥੱਲੇ ਵੀ ਦਿੱਤੀ ਸੀ ਉਹਨਾਂ ਦੇ ਬਾਅਦ ਹੀ ਸਟੇਸ਼ਨ ਤੇ ਕੀ ਸੀ ਅਸੀਂ ਤੁਰੰਤ ਉਦਮ ਉਹਨਾਂ ਦੇ ਵਿਦਿਆਰਥੀ ਅਸੀਂ 50 ਨੰਬਰ ਐਫ ਆਈ ਆਰ ਸਰਾਂਖਾ ਨੇ ਰਜਿਸਟਰ ਕਰਤੀ ਸੀ ਉਸ ਤੋਂ ਬਾਅਦ ਉਦੋਂ ਤੋਂ ਲਗਾਤਾਰ ਸਾਡੀ ਐਸਐਚਓ ਇਨਸਪੈਕਟਰ ਕੁਮਿੰਦਰ ਸਿੰਘ ਤੇ ਇਨਾਂ ਦੀ ਟੀਮ ਲੱਗੀ ਹੋਈ ਸੀਗੀ ਇਹਨਾਂ ਨੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਟੈਕਨੀਕਲ ਇਨਫੋਰਟਸ ਦੀ ਮਦਦ ਨਾਲ ਇਹਨਾਂ ਨੇ ਕੱਲ੍ਹ ਇਹ ਕੇਸ ਪੁਲਿਸ ਕਰ ਲਿਆ ਸੀਗਾ ਕਿ ਅਸੀਂ ਇਹਦੇ ਜਿਹੜੇ ਦੋ ਮੁੱਖ ਦੋਸ਼ੀ ਸੀਗੇ ਰੰਜੀਤ ਇਕ ਹੈਗਾ ਰੰਜੀਤ ਸਿੰਘ ਜੀਤਾ ਪਿੱਖੀ ਖੁਰਤਪਿੰਡ ਤੋਂ ਹੈ ਜੀ ਬਲੌਤ ਥਾਣੇ ਚ ਪੈਂਦਾ ਹੈ ਤੇ ਇੱਕ ਗੁਰਸੇਵਕ ਸਿੰਘ ਨੇ ਇਹ ਹੈਗੇ ਭਵਾਨੀਗੜ੍ਹ ਤੋਂ ਇਹ ਦੋਨਾਂ ਨੂੰ ਅਰੈਸਟ ਕਰ ਲਿਆ ਅਸੀਂ ਜਿਹੜਾ ਇਹਨਾਂ ਨੇ ਵਾਰਦਾਤ ਸਮੇ ਮੋਟਰਸਾਈਕਲ ਵੱਤੇ ਐ ਸਪਲੈਂਡਰ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਜਿਹੜੀ ਜਿਹੜੀ ਚੇਨ ਇਹਨਾਂ ਨੇ ਖੋਹ ਲੀ ਫੀ ਲਗਭਗ ਤਕਰੀਬਨ 2 ਟੋਲੇ ਦੀ ਚੇਨ ਸੀ ਕੋਲ ਜਿਹੜੀ ਉਹ ਚੀਜ਼ ਅਸੀਂ ਰਿਕਵਰ ਕਰਨੀ ਹੈ ਮੌਕੇ 'ਚ ਵਰਤਿਆ ਹੋਇਆ ਇਹਨਾਂ ਦੇ ਜਿਹੜਾ ਚਾਕੂ ਇਹਨਾਂ ਨੇ ਵੱਤੇ ਸੀ ਉਹਨਾਂ ਨੂੰ ਵੀ ਲਾਉਣ ਦੀ ਤੇ ਉਹ ਵੀ ਅਸੀਂ ਰਿਕਵਰ ਕਰ ਲਿਆ ਕਿਹੜਾ ਵੀ ਕਮੌਨ ਇਹਨਾਂ ਦਾ ਸਰਚਾ ਜੀ ਅਨ ਪਹਿਲਾ ਇਹਨਾਂ ਦੇ ਜਿਹੜੇ ਰੰਜੀਤ ਜੀਤਾ ਹੈ ਇਹਦੇ ਤੇ ਇੱਕ ਤਾਂ ਮਲੋਤ ਥਾਣੇ 2016 ਐਨਡੀਪੀਐਸ ਦਾ ਪਰਚਾ ਦਰਜ ਹੈ ਤੇ ਸਾਡੇ ਇਥੇ ਸਰਾਂਖਾਣੇ ਵੀ 100 ਨੰਬਰ ਐਫਆਈਆਰ ਹੈ 2023 ਦੀ ਸਨੇਚਿੰਗ ਦੀ ਤੇ ਐਨਡੀਪੀਐਸ ਦੀ ਇਹਦੇ ਤੇ ਪਹਿਲਾਂ ਦਰਜ ਹੈ ਕੀ ਕੀ ਬਰਾਮਦ ਹੈ ਦੋ ਇੱਕ ਇਹ ਵੀ ਜ਼ਿਕਰਯੋਗ ਹੈ ਜਿਹੜਾ ਇਹਨਾਂ ਨੇ ਆ ਮੋਟਰਸਾਈਕਲ ਸਾਡੀ ਵਾਰਦਾਤ ਚੁੱਕਤੀ ਹੈ ਇਹ ਵੀ ਇਹਨਾਂ ਨੇ ਜਿਹੜੇ ਸਾਡੀ 21 ਤਰੀਕ ਦੀ ਵਾਰਦਾਤ ਹੈ ਇਹਨਾਂ ਨੇ 21 ਤਰੀਕ ਤੋਂ ਦੋ ਤਿੰਨ ਦਿਨ ਪਹਿਲਾਂ ਭਾਗਸੋ ਥਾਣੇ ਦੇ ਏਰੀਆ ਚੋਂ ਮੋਟਰਸਾਈਕਲ ਚੁੱਕੀ ਇਨਾਂ ਦੀ ਬੈਕਗ੍ਰਾਉਂਡ ਕੀ ਹੈ ਜੀ ਕਿੱਥੇ ਰਹਿਣ ਵਾਲੇ ਨੇ ਇਹ ਦੋਨੇ ਜਿਹੜਾ ਤਾਂ ਰਣਜੀਤ ਜੀਤਾ ਹੈ ਜੀ ਇਹ ਖਾਈਖਸਾਲ ਦਾ ਹੈਗਾ ਮੁੰਡਾ ਇਹ ਵੀ ਖੀਖੁਰਦ ਦਾ ਹੈਗਾ ਮੈਨਾਂ ਦਾ ਕਰਦਾ ਤਾਂ ਕੁਝ ਨਹੀਂ ਹੈਗਾ ਜੋ ਸਾਡੇ ਮਤਲਬ ਦੱਸਿਆ ਨਹੀਂ ਹੋ ਗਿਆ ਕਿ ਕਰਦੇ ਆ ਨਾਲ ਹੀ ਖੇਤੀ ਕਰਦਾ ਹੈ ਪਰ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਤਾਂ ਬੰਦੇ ਦਾ ਜਿਸ ਜਿਹੜੇ ਨਾਲ ਇਹ ਤੁਮ ਜੀ ਚੇਨ ਰਿਕਵਰ ਕੀਤੀ ਹੈ ਇਹਨਾਂ ਦੀ ਇਹਦੀ ਗੱਡੀ ਜੋ ਮਿਲੀ ਹੈ ਸਾਨੂੰ ਜਿਹਦੇ ਕਰੂ ਉੱਥੇ ਇਹਦੀ ਹੋਰ ਸਰਚ ਕੀਤੀ ਸਾਨੂੰ 4 ਮੋਬਾਈਲ ਫੋਨ ਵੀ ਮਿਲੇ ਹੈ ਹਲ ਤੱਕ ਪ੍ਰੀਲਿਮਿਨਰੀ ਪੁਲਿਸ ਰਿਪੋਰਟ ਚ ਇਹਨਾਂ ਦੀ ਇਹ ਹੈ ਕਿ ਇਹਨਾਂ ਨੇ ਉਹ ਚੂੜੀਆਂ ਚੋਰੀ ਕੀਤੀਆਂ ਉਹਦੀ ਤਸਦੀਕ ਜਾਰੀ ਹੈ ਜਦੋਂ ਦੀ ਹੋਊਗਾ ਤਾਂ ਹੁੰਦਾ ਕਰਾਂਗੇ ਹੁਣ ਤੱਕ ਕਿੰਨੀ ਰਿਕਵਰੀ ਹੋ ਚੁੱਕੀ ਹੈ ਕਿ ਕੁਝ ਹੁਣ ਤੱਕ ਜੀ ਅਸੀਂ ਇਹਦੇ ਚ ਜਿਹੜੀ 골ਡ 체ਨ ਉਹਨਾਂ ਦੀ ਸ매ਚ ਹੋਈ ਸੀ ਤਕਰੀਬਨ 2 ਟੋਲੇ ਦੀ ਰਿਕਵਰ ਕੀਤੀ ਹੈ ਥੋੜਾ ਮੋਟਰਸਾਈਕਲ ਇਹਨਾਂ ਨੇ ਵਕਤਿਆ ਵਾਰ ਦਾ ਚੂਹੇ ਚੋਰੀ ਦਾ ਇੱਕ ਹੋਰ ਕਵਰ ਕੀਤਾ ਚਾਕੂ ਰਿਕਵਰ ਕੀਤਾ ਤੇ ਤਕਰੀਬਨ 4 ਮੋਬਾਈਲ ਫੋਨ ਕਾਰ ਵੀ ਕੋਈ ਬਰਾਮਦ ਕੀਤੀ ਹਾਂ ਇੱਕ ਕਾਰ ਵੀ ਰਿਕਵਰ ਕੀਤੀ ਆ ਫੋਰ ਫਿਗੋ ਉਹਦੇ ਚੋਂ ਜਿਵੇਂ ਇਹਨੇ ਆਪਣੀ ਚੇਨ ਜਿਹੜੀ ਇਹਨੇ ਚੋਰੀ ਕੀਤੀ ਸੀ ਆਪਣੀ ਕਾਰ ਦੇ ਵਿੱਚ ਲੁਕੋਈ ਹੋਈ ਸੀ ਉਹ ਕਾਰ ਦੇ ਵਿੱਚ ਇਹ ਅੱਗੇ ਵੀ ਇਹ ਜੀ ਹੀ ਵਾਰਦਾਤਾ ਕਰਦੇ ਰਹਿੰਦੇ ਨੇ ਸਾਡੀ ਜੀ ਪਹਿਲਾਂ ਇੱਥੇ ਦੱਸਿਆ ਨਾ ਇੱਕ ਸਰੰਥਾਣੀ ਪਿਛਲੇ ਸਾਲ ਦੀ ਵਾਰਦਾਤਾ ਹੈ 스내ਚਿੰਗ ਦੀ ਉਹਦੇ ਚ ਵੀ ਇਹਦਾ 스내ਚਿੰਗ ਸੀਗਾ ਉਹ ਰੈਂਡਰ ਇਨਵੈਸਟੀਗੇਸ਼ਨ ਹੈ ਮਕਦਮਾ ਉਹ ਹੋਰ ਵੀ ਹਲੇ ਸਾਡੀ ਪੁੱਛਗਿੱਛ ਜਾਰੀ ਹੈ ਕੋਈ ਹੋਰ ਵੀ ਕੋਈ ਵਾਰਦਾਤ ਪਾਣੀ ਧਿਆਨ ਚਾਉਂਦੀ ਸੀ ਬੰਦ ਕਰ ਦੇ ਨਾਨਕਣਾ ਮੁੰਡਾ ਸੀ ਜਿਹੜਾ ਉਹਦੇ ਉਹ ਹੀ ਉਨੇ 5 ਦਿਨਾਂ ਲਈ ਪ੍ਰੀਲੀਮినਰੀ ਪੁੱਛ ਖੇਚ ਕੋਈ ਪਰਚਾ ਨਹੀਂ ਹੋਇਆ ਪਰ ਇਹ ਸੁਨੇਹਾਰੇ ਨੂੰ ਵੇਸਤੇ ਸੀ ਚੈਰ ਕਿਸੇ ਆਇਆ ਤਾਂ ਇਹ ਕੋਈ ਇਹਨਾਂ ਨੇ ਵਿੱਚ ਨਹੀਂ ਸੀ ਜੋ ਇਹ ਕਹਿੰਦੇ ਹਨ ਕਿ ਇੰਨੀ ਕਾਲੀ ਹਾਲੇ ਤਾਂ ਮਤਲਬ ਤੁਸੀਂ ਦੇਖੋ ਉਹਨਾਂ ਦੇ 20 ਦਿਨ ਵੀ ਨਹੀਂ ਹੋਏ ਹੈਗੇ ੜੜਕੜੇ ਥਲੇ ਇਹਨਾਂ ਨੇ ਵਿੱਚ ਨਹੀਂ ਸੀ ਪਹਿਲਾਂ ਇਹ ਭੱਜੇ ਹੀ ਰਹੇ ਜੋਰ ਨੂੰ ਤਾਂ ਹਮੇਸ਼ਾ ਡਰ ਹੁੰਦਾ ਨਾ ਕਿ ਪੁਲਿਸ ਮੇਰੀ ਮਦਰ ਹੈ ਕਿ ਹੁਣ ਅਸੀਂ ਇਹ ਪੁੱਛਗਿੱਛ ਕਰਦੇ ਆ ਪਹਿਲਾਂ ਇਹ ਚਾਰ ਪੰਜ ਦਿਨ ਵਿੱਚ ਕਿਤੇ ਅੰਮ੍ਰਿਤਸਰ ਚਲੇ ਗਏ ਸੀ ਕਿਤੇ ਸੀਗਾ ਜਿ ਭੱਜेंगे ਉਹ ਥੋੜਾ ਜਿਹਾ ਮਸਲਾ ਠੰਡਾ ਹੋ ਜਾਣਾ ਸੀ ਫਿਰ ਇਹਨੇ ਚੀਜ਼ ਨੇ ਵਿੱਚ ਪਾ